ਪਹਿਲਾਂ ਮੈਨੂੰ ਵੋਟਾਂ 'ਚ ਜਿਤਾਇਆ 2008 'ਚ, ਫਿਰ 2015 'ਚ ਮੈਨੂੰ ਤੇ ਮੇਰੀ ਮਿਸਿਜ ਨੂੰ ਜਿਤਾਇਆ। ਹੁਣ ਰੱਬ ਕਿਰਪਾ ਕਰੂ, ਲੋਕਾਂ ਦਾ ਆਸ਼ੀਰਵਾਦ ਹੈ, ਤੀਜੀ ਵਾਰੀ ਜਸਵੀਰ ਕੌਰ ਢਿੱਲੋਂ ਇਹ ਤੋਂ ਵੱਡੇ ਬਹੁਮਤ ਤੇ ਜਿੱਤਣਗੇ। ਵਾਟਰ ਸਪਲਾਈ ਦੀਆਂ ਪਾਈਪਾਂ ਪਵਾਈਆਂ, ਬਿਜਲੀ ਬਹੁਤ ਘੱਟ ਆਉਂਦੀ ਸੀ, ਟਰਾਂਸਫਾਰਮਰ ਲਵਾਏ, 24 ਘੰਟੇ ਲਾਈਨਾਂ ਪਵਾਈਆਂ। ਬਹੁਤ ਮਤਲਬ ਲੋਕਾਂ ਦੇ ਜੋ ਆਮ ਸਹੂਲਤ ਹੁੰਦੀ ਆ ਵਾਟਰ ਸਪਲਾਈ, ਇੱਟਾਂ ਲਵਾਉਣੀਆਂ, ਸਟਰੀਟ ਲਾਈਟ ਲਵਾਉਣੀ।
ਪੰਜਾਬ ਦੇ ਵਿੱਚ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਮਾਹੌਲ ਮਘਣਾ ਸ਼ੁਰੂ ਹੋ ਚੁੱਕਿਆ ਹੈ। ਇਸ ਸਮੇਂ ਅਸੀਂ ਖੜ੍ਹੇ ਹਾਂ ਸੰਗਰੂਰ ਦੇ ਵਾਰਡ ਨੰਬਰ 27 ਦੇ ਵਿੱਚ, ਜਿੱਥੋਂ ਇੱਕ ਵਾਰ ਫਿਰ ਸੰਗਰੂਰ ਦੇ ਵਾਰਡ ਨੰਬਰ 27 ਤੋਂ ਚੋਣ ਮੈਦਾਨ ਦੇ ਵਿੱਚ ਕੁੱਦ ਪਏ ਨੇ ਜਸਵੀਰ ਕੌਰ ਢਿੱਲੋਂ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਪਤੀ ਅਤੇ ਸੰਗਰੂਰ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ Ripdaman. Ripdaman ਜੀ, ਕਿਵੇਂ ਦੇਖਦੇ ਹੋ ਇਸ ਵਾਰ ਤੁਹਾਡੇ ਲਈ ਕੀ ਮਾਹੌਲ ਹੈ?
ਮਾਹੌਲ ਬਹੁਤ ਵਧੀਆ ਹੈ, ਤੁਸੀਂ ਦੇਖ ਹੀ ਰਹੇ ਹੋ। ਸਾਰੇ ਵਾਰਡ ਦੀ ਸੰਗਤ ਨੇ ਬਹੁਤ ਵਧੀਆ ਆਸ਼ੀਰਵਾਦ ਦਿੱਤਾ। ਇੱਥੇ ਮਾੜੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ ਤੇ ਆਪ ਮੁਹਾਰੇ ਲੋਕ ਮੂਹਰੇ ਲੱਗ ਕੇ ਕਹਿ ਰਹੇ ਆ ਵੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਮੈਨੂੰ ਲੱਗਦਾ ਬਹੁਤ ਵਧੀਆ ਮਾਹੌਲ ਹੈ। ਬਹੁਤ ਅਸੀਂ ਸੇਵਾ ਕਰੀ ਹੈ, ਲੋਕਾਂ ਨੇ ਪਹਿਲਾਂ ਵੀ ਆਸ਼ੀਰਵਾਦ ਦਿੱਤਾ ਦੋ ਵਾਰੀ। ਪਹਿਲਾਂ ਮੈਨੂੰ ਵੋਟਾਂ 'ਚ ਜਿਤਾਇਆ 2008 'ਚ, ਫਿਰ 2015 'ਚ ਮੈਨੂੰ ਤੇ ਮੇਰੀ ਮਿਸਿਜ ਨੂੰ ਜਿਤਾਇਆ। ਹੁਣ ਰੱਬ ਕਿਰਪਾ ਕਰੂ, ਲੋਕਾਂ ਦਾ ਆਸ਼ੀਰਵਾਦ ਹੈ, ਤੀਜੀ ਵਾਰੀ ਜਸਵੀਰ ਕੌਰ ਢਿੱਲੋਂ ਇਹ ਤੋਂ ਵੱਡੇ ਬਹੁਮਤ ਤੇ ਜਿੱਤਣਗੇ।
ਤੁਸੀਂ ਦੋ ਵਾਰ ਇਸ ਤੋਂ ਪਹਿਲਾਂ ਐਮਸੀ ਰਹਿ ਚੁੱਕੇ ਹੋ, ਤੁਹਾਡੇ ਪਤਨੀ ਵੀ ਰਹਿ ਚੁੱਕੇ ਹੋ। ਕਿਹੜੇ ਕਾਰਜ ਸੀ ਜਿਹੜੇ ਤੁਹਾਡੇ ਕਾਰਜਕਾਲ ਦੇ ਵਿੱਚ ਕੰਮ ਕਰਵਾਏ ਗਏ ਨੇ?
ਕੰਮ ਇੱਥੇ ਬਹੁਤ ਹੋਣ ਵਾਲੇ ਸੀ। ਇਹਨੂੰ ਏਰੀਏ ਨੂੰ ਆਊਟਰ ਏਰੀਏ ਕਰਕੇ ਪਿਛੜਾ ਏਰੀਆ ਕਹਿੰਦੇ ਸੀ ਤੇ ਇੱਥੇ ਜਦੋਂ ਮੈਂ ਪਹਿਲੀ ਵਾਰੀ ਚੋਣ ਲੜੀ, ਮੈਨੂੰ ਲੱਗਦਾ ਲੱਕ ਲੱਕ ਤੱਕ ਦੇ ਗੋਡੇ ਗੋਡੇ ਦੇ ਟੋਏ ਸੀ, ਬੁਰਾ ਹਾਲ ਸੀ, ਕੋਈ ਪਾਣੀ ਦੀ ਨਿਕਾਸੀ ਨਹੀਂ ਸੀ, ਕੋਈ ਇੰਟਰਲੋਕ ਟਾਇਲ ਨਹੀਂ, ਕਿਤੇ ਲਾਲ ਇੱਟਾਂ ਵੀ ਨਹੀਂ ਲੱਗੀਆਂ ਸੀ। ਤੇ ਪਹਿਲੀ ਵਾਰੀ ਪਾਵਰ ਦਿੱਤੀ 2008 ਚ, ਮੈਨੂੰ ਐਮਸੀ ਜਿਤਾਇਆ, ਇੱਥੇ ਸਾਰੇ ਇੰਟਰਲੋਕ ਟਾਈਲਾਂ ਪਵਾਈਆਂ, ਵਾਟਰ ਸਪਲਾਈ ਦੀਆਂ ਪਾਈਪਾਂ ਪਵਾਈਆਂ, ਬਿਜਲੀ ਬਹੁਤ ਘੱਟ ਆਉਂਦੀ ਸੀ, ਟਰਾਂਸਫਾਰਮਰ ਲਵਾਏ, 24 ਘੰਟੇ ਲਾਈਨਾਂ ਪਵਾਈਆਂ। ਬਹੁਤ ਮਤਲਬ ਲੋਕਾਂ ਦੇ ਜੋ ਆਮ ਸਹੂਲਤ ਹੁੰਦੀ ਆ ਵਾਟਰ ਸਪਲਾਈ, ਇੱਟਾਂ ਲਵਾਉਣੀਆਂ, ਸਟਰੀਟ ਲਾਈਟ ਲਵਾਉਣੀ ਆ, 24 ਘੰਟੇ ਬਿਜਲੀ ਵਾਲੀ ਕਰਾਉਣੀ। ਲਾਈਟ ਹੀ ਨਹੀਂ ਆਉਂਦੀ ਸੀ, ਬਹੁਤ ਬੁਰਾ ਹਾਲ ਸੀ, ਤਾਰਾਂ ਐਂ ਲਮਕਦੀਆਂ ਸੀ ਜਿਵੇਂ ਕੋਈ ਕਰੰਟ ਲੱਗ ਕੇ ਅਣਹੋਣੀ ਘਟਨਾ ਨਾ ਹੋ ਜੇ। ਤੇ ਪੂਰੇ ਉਦੋਂ ਕੰਮ ਕਰਾਏ ਤੇ ਲੋਕਾਂ ਨੇ ਪੂਰਾ ਆਸ਼ੀਰਵਾਦ ਦਿੱਤਾ।
ਤੁਸੀਂ ਤੀਸਰੀ ਵਾਰ ਮੈਦਾਨ 'ਚੋਂ, ਹੁਣ ਕਿਹੜੇ ਵਾਅਦੇ ਕਰਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਆਏ ਹੋ? ਤੁਹਾਡੇ ਏਜੰਡੇ ਤੇ ਹੁਣ ਕਿਹੜੇ ਕੰਮ ਨੇ?
ਕੰਮ ਤਾਂ ਦੇਖੋ, ਪਹਿਲਾਂ 110 ਕਰੋੜ ਦਾ ਪ੍ਰੋਜੈਕਟ ਲਿਆਂਦਾ ਸੀ ਅਸੀਂ 2017 ਚ, ਅਕਾਲੀ ਬੀਜੇਪੀ ਦੀ ਉਦੋਂ ਸਰਕਾਰ ਸੀ, ਮੈਂ ਪ੍ਰਧਾਨ ਸੀ। ਉਹਦੇ 'ਚ ਪ੍ਰੋਜੈਕਟ 'ਚ ਸੀ street light, water supply, interlock ਟਾਈਲਾਂ ਤੇ ਸੀਵਰੇਜ। ਉਹਦੇ 'ਚੋਂ ਤਿੰਨ ਕੰਮ ਤਾਂ ਹੋ ਗਏ, ਸੀਵਰੇਜ ਪੈ ਗਿਆ, ਵਾਟਰ ਸਪਲਾਈ ਪੈ ਗਈ, ਟਾਈਲਾਂ ਲੱਗ ਗਈਆਂ, ਪਰ ਕਿਸੇ ਕਾਰਨ ਇੱਥੇ ਸਟਰੀਟ ਲਾਈਟ ਦੀ ਬਹੁਤ ਸਮੱਸਿਆ ਵੱਡੀ ਹੈ, ਆਊਟਰ ਏਰੀਆ। ਉਹ ਹੁਣ ਮੇਨ ਪਹਿਲਾਂ ਸਭ ਤੋਂ ਪਹਿਲਾਂ ਪਹਿਲ ਤੇ ਸਟਰੀਟ ਲਾਈਟ ਦਾ ਦੋ ਵਾਰਡ 'ਚ ਹੱਲ ਹੋਊਗਾ ਤੇ ਉਸ ਤੋਂ ਬਾਅਦ ਸਫਾਈ ਦਾ, ਤੇ ਕੂੜੇ ਵਾਲੀਆਂ ਗੱਡੀਆਂ ਨਹੀਂ ਆਉਂਦੀਆਂ, ਸਫਾਈ ਸੇਵਕ ਨਹੀਂ ਆਉਂਦੇ, ਹੋਰ ਛੋਟੀਆਂ ਛੋਟੀਆਂ ਗੱਲਾਂ ਹੀ ਨੇ, ਉਹ ਸਾਰੀਆਂ ਮੈਂ ਵਿਸ਼ਵਾਸ ਦਿਵਾਉਣਾ ਸਾਰੇ ਕੰਮ ਹੋਣਗੇ, ਕੋਈ ਵੀ ਕੰਮ ਬਾਕੀ ਨਹੀਂ। ਪਹਿਲਾਂ ਵੀ ਸੇਵਾ ਕਰਦੇ ਹਾਂ, ਹੁਣ ਵੀ ਕਰਾਂਗੇ। ਪਹਿਲਾਂ ਇੱਥੇ ਅਸੀਂ ਪਾਣੀ ਵਾਲੀ ਟੈਂਕੀ ਬਣਵਾਈ ਹੈ, ਉਹਦੇ ਨਾਲ ਪਾਣੀ ਦੀ ਸਮੱਸਿਆ ਦਾ ਬਹੁਤ ਹੱਲ ਹੋਇਆ। STP treatment plant ਇੱਥੇ ਉਹ ਜਗ੍ਹਾ ਨਹੀਂ ਮਿਲਦੀ ਸੀ 110 ਕਰੋੜ ਦੇ ਪ੍ਰੋਜੈਕਟ ਲਈ, ਉਹ ਇੱਥੇ ਭੱਠਲ ਕਲੋਨੀ ਚ ਲਵਾਇਆ। ਮਤਲਬ ਕੰਮ ਤਾਂ ਲੋਕ ਆਪ ਹੀ ਤੁਹਾਨੂੰ ਇੱਥੇ ਅੱਜ ਦਾ ਇਕੱਠ ਦੱਸਦਾ ਹੋਊ ਵੀ ਕੰਮਾਂ ਦੀ ਸੇਵਾ ਦੀ ਕੋਈ ਘਾਟ ਨਹੀਂ ਛੱਡਦੇ, ਅੱਗੇ ਵੀ ਸਾਰੇ ਕੰਮ ਕਰਾਂਗੇ।
ਤੁਸੀਂ ਮੁਕਾਬਲਾ ਕਿਹਨਾਂ ਮੰਨਦੇ ਹੋ, ਆਮ ਆਦਮੀ ਪਾਰਟੀ ਨਾਲ, ਕਾਂਗਰਸ ਨਾਲ ਜਾਂ ਫਿਰ ਕੋਈ ਹੋਰ ਆਜ਼ਾਦ ਉਮੀਦਵਾਰ ਖੜਾ, ਕਿਸ ਨਾਲ ਤੁਸੀਂ ਆਪਣਾ ਮੁਕਾਬਲਾ ਮੰਨ ਰਹੇ ਹੋ 27 ਨੰਬਰ ਵਾਰਡ ਦੇ ਵਿੱਚ?
ਮੈਂ ਤਾਂ ਇਹ ਕਹਿੰਦਾ ਰੱਬ ਦੀ ਕਿਰਪਾ ਨਾਲ ਅਸੀਂ ਲੋਕਾਂ ਦੀ ਸੇਵਾ ਕਰੀ ਹੈ ਵੀ ਆਪੇ ਕੋਈ, ਮੈਨੂੰ ਤਾਂ ਇਹ ਲੱਗਦਾ ਵੀ ਆਪੇ ਦਾਤਾ ਮਿਹਰ ਕਰੂਗਾ, ਕੋਈ ਇਹੋ ਜਿਹੀ ਚਿੰਤਾ ਵਾਲੀ ਗੱਲ ਹੀ ਨਹੀਂ ਹੈਗੀ। ਬਸ ਦਾਤੇ ਦਾ ਆਸ਼ੀਰਵਾਦ ਹੈ, ਕੰਮਾਂ ਕਰਕੇ ਲੋਕ ਆਪ ਆਸ਼ੀਰਵਾਦ ਦੇ।
ਆਜ਼ਾਦ ਲੜ ਰਹੇ ਹੋ?
ਇਸ ਵਾਰ ਆਜ਼ਾਦ ਤੌਰ ਤੇ ਚੋਣ ਲੜ ਰਹੇ ਹਾਂ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਚੋਣ ਨਿਸ਼ਾਨ ਤੇ ਚੋਣ ਲੜੀ ਸੀ, ਕਿਹੜੀ ਪਾਰਟੀ ਵੱਲੋਂ ਲੜੀ?
ਮੈਂ ਅਕਾਲੀ ਦਲ ਵੱਲੋਂ ਚੋਣ ਲੜਦਾ ਸੀ ਪਹਿਲਾਂ, ਤੇ ਹੁਣ ਦਰਬਾਰ ਸਾਹਿਬ ਤੋਂ ਹੁਕਮ ਹੈ, ਸਾਰਾ ਪੰਥ ਦੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ, ਪਰ ਹਲੇ ਉੱਥੇ ਸੇਵਾ ਚੱਲ ਰਹੀ ਹੈ ਤੇ ਅਸੀਂ ਹਲੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਹਾਂ।
ਤਾਂ ਇਹ ਸਨ ਸੰਗਰੂਰ ਦੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ Ripdawan, ਜਿਨ੍ਹਾਂ ਦੇ ਵਾਈਫ, ਜਿਨ੍ਹਾਂ ਦੇ ਪਤਨੀ ਇਸ ਸਮੇਂ ਵਾਰਡ ਨੰਬਰ 27 ਤੋਂ ਜਸਵੀਰ ਕੌਰ ਢਿੱਲੋਂ ਚੋਣ ਮੈਦਾਨ ਦੇ ਵਿੱਚ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਸੰਗਰੂਰ ਦੇ ਵਿੱਚ ਨਗਰ ਕੌਂਸਲ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਰਹਿੰਦਾ ਹੈ। ਤੁਹਾਨੂੰ ਤਾਂ ਪਲ ਪਲ ਦੀ ਅਸੀਂ ਜਾਣਕਾਰੀ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਸਾਨੂੰ ਦਿਓ ਇਜਾਜ਼ਤ, ਧੰਨਵਾਦ।